ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਪਹਿਲੇ ਤੇ ਸਾਡੇ ਜੋ ਸੁਖਬੀਰ ਬਾਦਲ ਸਾਹਿਬ ਪ੍ਰਧਾਨ ਬਣੇ ਨੇ, ਉਹਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਮੁਕੇਰੀਆਂ ਨੂੰ ਸਾਰਿਆਂ ਨੂੰ ਆਪਾਂ ਵਧਾਈ ਦੇਣ ਆਏ ਹਾਂ ਔਰ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਆਪਣੇ ਚੱਕ ਸਾਹਿਬ ਦਾ, ਉਹਨਾਂ ਦੇ ਬੇਟੇ ਅਤੇ ਸਾਰੇ ਹੀ ਜੋ ਮੁਕੇਰੀਆਂ ਦੀ ਇੱਥੇ ਇਕੱਠੇ ਹੋਏ ਹਨ, ਜਿਨ੍ਹਾਂ ਨੇ ਭਰਤੀ ਵੀ ਕੀਤੀ ਔਰ ਪ੍ਰਧਾਨ ਬਣਨ ਦੇ ਵਿੱਚ ਸਹਿਯੋਗ ਵੀ ਦਿੱਤਾ, ਇਹਨਾਂ ਦਾ ਧੰਨਵਾਦ ਕਰਨ ਆਏ ਹਾਂ। ਬਾਕੀ ਤਕਰੀਬਨ ਪਾਰਟੀ ਉਹ ਮੁਕੇਰੀਆਂ ਸਾਰਾ ਇਕੱਠਾ ਹੀ ਹੈ, ਅਕਾਲੀ ਦਲ ਸਾਰਾ ਇਕੱਠਾ ਹੀ ਹੈ, ਕੋਈ ਕਿਸੇ ਤਰ੍ਹਾਂ ਦੀ ਇੱਦਾਂ ਦੀ ਗੱਲ ਨਹੀਂ ਕਿ ਥੋੜ੍ਹੇ ਬਹੁਤੇ ਕਿਸੇ 'ਚ ਕੋਈ ਹੋਏਗੀ ਗੱਲਬਾਤ, ਬਾਕੀ ਅਦਰਵਾਈਜ਼ ਅਕਾਲੀ ਦਲ ਸਾਰਾ ਇਕੱਠਾ। ਤੁਸੀਂ ਦੇਖਦੇ ਪਏ ਹੋ ਪੁਰਾਣੇ ਜਿੰਨੇ ਵੀ ਬਜ਼ੁਰਗ ਨੇ ਇੱਥੇ, ਇਹ ਸਾਰਾ ਅਕਾਲੀ ਦਲ ਹੀ, ਜਿਨ੍ਹਾਂ ਨੇ ਸਾਰਾ ਮੇਰਾ ਖਿਆਲ ਬਾਦਲ ਸਾਹਿਬ ਦੇ ਹੁੰਦਿਆਂ ਲੱਗ ਹੁਣ ਤੱਕ ਜਿਨ੍ਹਾਂ ਨੇ ਅਕਾਲੀ ਦਲ ਨੇ ਆਪਣੇ ਮੋਢਿਆਂ 'ਤੇ ਹੰਢਾਇਆ। ਉਹ ਜਿਹੜੇ ਅਕਾਲੀ ਦਲ ਦੇ ਮੁਕੇਰੀਆਂ ਤੁਸੀਂ ਦੇਖਦੇ ਹੋ ਘਰਾਂ 'ਚ ਬੈਠੇ ਸੀ, ਅੱਜ ਸਾਰੇ ਕਿੱਦਾਂ ਬਾਹਰ ਨਿਕਲ ਨਿਕਲ ਕੇ ਆਏ ਨੇ ਜੀ। ਲੋਕਾਂ 'ਚ ਖੁਸ਼ੀ ਆਈ ਹੈ ਕਿਉਂਕਿ ਲੋਕਾਂ ਨੂੰ ਪਤਾ ਕਿ ਪੰਜਾਬ ਦੇ ਜੋ ਲੋਕ ਨੇ, ਜੋ ਪੰਜਾਬ ਦੀ ਆਵਾਜ਼ ਖੇਤਰੀ ਪਾਰਟੀ ਉਠਾਏਗੀ, ਹੋਰ ਕਿਸੇ ਨੇ ਕੋਈ ਉਠਾ ਸਕਦਾ। ਲੋਕਾਂ ਨੇ ਅੱਜ ਜੋ ਭਗਵੰਤ ਮਾਨ ਦਾ ਵੀ ਨਜ਼ਾਰਾ ਵੇਖ ਲਿਆ, ਉਹ ਕਾਂਗਰਸ ਦਾ ਵੇਖ ਲਿਆ, ਲੋਕਾਂ ਨੂੰ ਇਹ ਪਤਾ ਕਿ ਸਾਨੂੰ ਜਿਹੜੀ ਬਾਂਹ ਫੜਨ ਵਾਲੀ ਉਹ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ।
ਕੀ ਦੇਖਦੇ ਹੋ ਕਿ ਜਿਸ ਤਰ੍ਹਾਂ ਸਰਬਜੀਤ ਸਾਬੀ ਵੱਲੋਂ ਵੀ ਇੱਕ ਵੱਡੀ ਕਾਨਫਰੰਸ ਕੀਤੀ ਗਈ, ਇਕੱਠ ਕੀਤਾ ਗਿਆ, ਉਹ ਵੱਡੀ ਸੰਖਿਆ ਦੇ ਵਿੱਚ ਲੋਕ ਉੱਥੇ ਇਕੱਤਰਿਤ ਹੋਏ ਨੇ, ਕੀ ਲੱਗਦਾ ਹੈ ਕਿ ਅਕਾਲੀ ਦਲ ਥੋੜ੍ਹਾ ਵੀਕ ਹੋ ਗਿਆ ਹੈ ਇਸ ਏਰੀਆ ਦੇ ਵਿੱਚ, ਮੁਕੇਰੀਆਂ ਦੇ ਵਿੱਚ?
ਨਹੀਂ, ਵੀਕ ਵਾਲੀ ਤਾਂ ਦੇਖੋ ਜੀ ਕੋਈ ਗੱਲ ਨਹੀਂ ਹੈਗਾ। ਪਾਰਟੀਆਂ ਬਣਦੀਆਂ ਨੇ, ਸਮੁੰਦਰ ਚੋਂ ਦੋ ਬਾਲਟੀਆਂ ਕੱਢ ਲੋਗੇ ਤਾਂ ਸਮੁੰਦਰ ਨੂੰ ਥੋੜ੍ਹੀ ਕੋਈ ਫਰਕ ਪੈ ਚੱਲੇ ਜੀ। ਇਹ ਕੋਈ ਪਹਿਲਾਂ ਤਾਂ ਵਰਕਰ ਕੋਈ ਇੱਦਾਂ ਦਾ ਲੀਡਰ ਹੈ ਨਹੀਂ ਕਿ ਜਿਹੜਾ ਪਹਿਲੀ ਵਾਰੀ ਗਿਆ। ਦੇਖੋ, ਗਿਲੇ ਸ਼ਿਕਵੇ ਹੋਣਗੇ ਕਿਸੇ ਨੂੰ, ਜਾਂਦੇ ਨੇ, ਪਹਿਲਾਂ ਵੀ ਕਈ ਗਏ ਨੇ, ਵਾਪਸ ਵੀ ਆ ਗਏ ਨੇ, ਜਦੋਂ ਕੋਈ ਗਲਤਫਹਿਮੀਆਂ ਦੂਰ ਹੋ ਜਾਂਦੀਆਂ ਨੇ। ਠੀਕ ਹੈ ਜੀ, ਅਸੀਂ, ਸਾਡਾ ਸਾਰਾ ਪਰਿਵਾਰ, ਸਾਡੇ ਨਾਲ ਇਲਾਕਾ, ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੈਗੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਰਵਾਂਗੇ। ਅਸੀਂ ਨਾਲ ਵਧਾਈ ਦਿੰਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਨੂੰ, ਪ੍ਰਧਾਨ ਬਣੇ ਨੇ, ਅਸੀਂ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ ਤੇ ਇਸ ਵਾਰ ਪੂਰੀ ਕੋਸ਼ਿਸ਼ ਕਰਾਂਗੇ ਅਕਾਲੀ ਦਲ ਦੀ ਸਰਕਾਰ ਬਣ ਸਕੇ।